ਸਤਿ ਸ਼੍ਰੀ ਅਕਾਲ ਦੋਸਤੋ, ਤੇ ਨਵਾਂ ਵਲੌਗ ਲੈ ਕੇ ਅਸੀਂ ਹਾਜ਼ਰ ਹਾਂ ਜੀ ਤੁਹਾਡੇ ਕੋਲ। ਤੇ ਦੋਸਤੋ, ਅੱਜ ਮਾਰਨਿੰਗ 'ਚ ਉੱਠੇ ਹਾਂ ਅਸੀਂ ਤੇ ਦੇਖਿਆ ਕਿ ਬਾਰਿਸ਼ ਹੋ ਰਹੀ ਸੀ ਹਲਕੀ ਹਲਕੀ। ਮੈਂ ਗਈ ਬਾਹਰ, ਬਾਹਰ ਦੇਖਿਆ ਤੇ ਮੌਸਮ ਬਹੁਤ ਵਧੀਆ ਸੀ। ਤੇ ਅੱਜ ਬਣਾਵਾਂਗੇ ਜੀ ਅਸੀਂ ਗੋਭੀ ਦੇ ਪਰੌਂਠੇ, ਕਿਉਂਕਿ ਬਾਰਿਸ਼ ਮੀਂਹ ਪੈ ਰਿਹਾ ਤੇ ਬਾਰਿਸ਼ ਦੇ ਵਿੱਚ ਗੋਭੀ ਦੇ ਪਰੌਂਠੇ ਨਾ ਖਾਧੇ ਤੇ ਫਿਰ ਖਾਧਾ ਕੀ ਹੈ ਦੋਸਤੋ। ਤੇ ਬਹੁਤ ਅੱਛਾ ਲੱਗ ਰਿਹਾ ਸੀਗਾ, ਗਲੀ ਪੂਰੀ ਗਿੱਲੀ ਗਿੱਲੀ ਸੀਗੀ ਤੇ ਬਹੁਤ ਵਧੀਆ ਲੱਗ ਰਿਹਾ ਸੀ ਦੋਸਤੋ। ਤੇ ਪੌਦੇ ਵੀ ਜਿਹੜੇ ਆ ਪੂਰੇ ਵਾਸ਼ਿੰਗ ਹੋਏ ਸੀਗੇ, ਘੱਟਾ ਘੁੱਟਾ ਲੱਥਾ ਹੋਇਆ ਇਹਨਾਂ ਤੋਂ। ਤੇ ਦੋਸਤੋ, ਬਹੁਤ ਵਧੀਆ। ਮੈਂ ਗੁਰਲੀਨ ਨੂੰ ਕਹਿ ਰਹੀ ਸੀ, ਗੁਰਲੀਨ ਚੱਲ ਆ ਕਰਦੇ ਹਾਂ ਆਪਾਂ ਗੋਭੀ ਦੀ ਤਿਆਰੀ ਤੇ ਬਣਾਉਂਦੇ ਹਾਂ ਪਰੌਂਠੇ। ਤੇ ਆਪਾਂ ਫਿਰ ਲੈ ਆਏ ਗੋਭੀ ਦੋਸਤੋ। ਤੇ ਗੋਭੀ ਤੁਹਾਨੂੰ ਪਤਾ ਵੀ ਅੱਜ ਕੱਲ੍ਹ ਕੀੜੇ ਕੂੜੇ ਹੁੰਦੇ ਆ, ਤੇ ਆਪਾਂ ਇਹਨਾਂ ਨੂੰ ਅੱਛੀ ਤਰ੍ਹਾਂ ਮੈਂ ਸਾਫ਼ ਕਰ ਰਹੀ ਸੀ, ਮੈਂ ਕਿਹਾ ਸਾਫ਼ ਕਰਕੇ। ਤੇ ਦੋਸਤੋ, ਗੋਭੀ ਦੇ ਵਿੱਚ ਹੁੰਦੇ ਆ ਕੀੜੇ ਵਗੈਰਾ, ਤੇ ਮੈਂ ਇਹਨੂੰ ਕਾਫੀ ਟਾਈਮ ਲਾਤਾ। ਤੇ ਇੱਧਰ ਡਾਕਟਰ ਸਾਹਿਬ ਬੋਲ ਰਹੇ ਸੀ ਕਿ ਯਾਰ ਗੋਭੀ ਦੇ ਪਰੌਂਠੇ ਬਣ ਜਾਣਗੇ ਅੱਜ। ਮੈਂ ਕਿਹਾ ਬਿਲਕੁਲ ਬਣਨਗੇ, ਤੁਸੀਂ ਦੇਖਿਓ ਸਹੀ ਕਿੰਨੇ ਟੇਸਟ ਪਰੌਂਠੇ ਬਣਾਉਂਦੇ ਹਾਂ ਅਸੀਂ। ਤੇ ਗੋਭੀ ਨੂੰ ਮੈਂ ਅੱਛੀ ਤਰ੍ਹਾਂ ਸਾਫ਼ ਕੀਤਾ ਦੋਸਤੋ, ਇਹਨੂੰ ਅੱਛੀ ਤਰ੍ਹਾਂ ਛੋਟੇ ਛੋਟੇ ਪੀਸਸ 'ਚ ਮੈਂ ਦੇਖ ਦੇਖ ਕੇ, ਫੁੱਲ ਦੇ ਵਿੱਚ ਦੇਖ ਦੇਖ ਕੇ ਫਿਰ ਮੈਂ ਇਹਨੂੰ ਸਾਫ਼ ਕੀਤਾ। ਵੈਸੇ ਬਹੁਤ ਜ਼ਿਆਦਾ ਗੰਦੀ ਤਾਂ ਨਹੀਂ ਸੀ, ਪਰ ਹਰੇ ਹਰੇ ਜਿਹੇ ਛੋਟੇ ਛੋਟੇ ਹੁੰਦੇ ਜਿਹੜੇ ਉਹ ਕੀੜੇ ਸੀਗੇ। ਤੇ ਦੋਸਤੋ, ਇਹਨਾਂ ਨੂੰ ਫਿਰ ਆਪਾਂ ਕੱਢਿਆ, ਕੱਢ ਕੇ ਤੇ ਫਿਰ ਮੈਂ ਛੋਟੇ ਛੋਟੇ ਪੀਸ 'ਚ ਕੱਟ ਕੱਟ ਕੇ ਦੇਖ ਦੇਖ ਕੇ ਇਹਨੂੰ ਅੱਛੀ ਤਰ੍ਹਾਂ, ਫਿਰ ਮੈਂ ਉੱਧਰ ਪਾਣੀ ਰੱਖਿਆ ਸੀ ਗਰਮ, ਮੈਂ ਕਿਹਾ ਚਲੋ ਗਰਮ ਪਾਣੀ 'ਚ ਪਾ ਦਾਂਗੇ ਇਹਨਾਂ ਨੂੰ। ਤੇ ਗੋਭੀ ਮਹਿੰਗੀ ਵੀ ਬਹੁਤ ਆ, ਇਹਨਾਂ ਦਿਨਾਂ 'ਚ ਸਬਜ਼ੀਆਂ ਸਾਰੀਆਂ ਬਹੁਤ ਮਹਿੰਗੀਆਂ ਹੋ ਗਈਆਂ। ਤੇ ਨਾਲੇ ਇੱਧਰ ਜਸਕਰਨ ਹੋਣੀ ਲੱਗੇ ਹੋਏ ਸੀ ਕਿ ਮੰਮਾ ਜੀ ਮੈਂ ਕੁਛ ਬਣਾ ਲਾਂ ਡਰਾਇੰਗ ਵਗੈਰਾ ਤੇ ਸਟੱਡੀ ਬਾਅਦ 'ਚ ਕਰ ਲਾਂਗਾ। ਮੈਂ ਕਿਹਾ ਚਲ ਕਰ ਲਾ ਤੂੰ। ਕਹਿੰਦਾ ਮੇਰੀ ਡਰਾਇੰਗ ਬੁੱਕ ਨਹੀਂ ਮਿਲ ਰਹੀ, ਡਰਾਇੰਗ ਡਰਾਇੰਗ ਬੁੱਕ ਰੱਖੀ ਕਿੱਥੇ ਆ? ਮੈਂ ਕਿਹਾ ਬਾਈ ਖੁਦ ਰੱਖੀ ਬੇਟਾ, ਦੇਖ ਲੈ ਇੱਥੇ ਹੋਣੀ ਆ। ਇਹ ਦੋਸਤੋ ਮੈਨੂੰ ਵਿੱਚ ਵਿੱਚ ਬਹੁਤ ਤੰਗ ਕਰਦਾ ਹੈ, ਬਹੁਤ ਜ਼ਿਆਦਾ। ਤੇ ਗੁਰਲੀਨ ਸਿੰਘ ਟ੍ਰਿਪ 'ਤੇ ਗਿਆ ਸੀ, ਟ੍ਰਿਪ ਤੋਂ ਆ ਕੇ ਕਹਿੰਦਾ ਠੀਕ ਹੈ ਯੰਮੀ ਯੰਮੀ ਪਰੌਂਠੇ ਬਣਾਓ, ਕੱਲ੍ਹ ਬਹੁਤ ਕੁਛ ਖਾਧਾ ਮੰਮਾ ਜੀ, ਪਰ ਤੁਹਾਡੇ ਹੱਥ ਦੇ ਪਰੌਂਠਿਆਂ ਵਰਗੀ ਤੇ ਟੇਸਟ ਨਹੀਂ ਆਉਣਾ। ਮੈਂ ਕਿਹਾ ਚਲੋ ਠੀਕ ਹੈ ਬਣਾਉਂਦੇ ਹਾਂ ਆਪਾਂ। ਤੇ ਗੋਭੀ ਮੈਂ ਪੂਰੀ ਛਾਂਟ ਛਾਂਟ ਕੇ ਛਾਂਟ ਛਾਂਟ ਕੇ, ਡਾਕਟਰ ਸਾਹਿਬ ਕਹਿੰਦੇ ਕਿ ਵਹਿਮਣ ਕੀ ਕਹਿੰਦੇ ਹੁੰਦੇ, ਵਹਿਮੀ ਤਾਈ ਦਾ ਵੀ ਕੁਛ ਹਾਲ ਨਹੀਂ ਹੁੰਦਾ, ਉਹੀ ਹਿਸਾਬ ਤੇਰਾ ਆ, ਕਹਿੰਦੇ ਕਿ ਤੂੰ ਪੂਰਾ ਵਹਿਮ ਆ ਤੈਨੂੰ ਕਿ ਪਤਾ ਨਹੀਂ ਗੋਭੀ 'ਚ ਕੀ ਹੋਣਾ, ਕਹਿੰਦੇ ਹੈ ਤੇ ਕੁਛ ਵੀ ਨਹੀਂ ਆ। ਮੈਂ ਕਿਹਾ ਨਹੀਂ ਕੋਈ ਗੱਲ ਨਹੀਂ, ਆਪਣਾ ਸ਼ੱਕ ਕੱਢ ਕੇ ਕਲੀਨ ਕਰਕੇ ਹੀ ਖਾਣਾ ਚਾਹੀਦਾ ਹੈ, ਕਿਉਂਕਿ ਵਧੀਆ ਖਾਓਗੇ ਤੇ ਸਿਹਤ ਵੀ ਵਧੀਆ ਪਾਓਗੇ। ਤੇ ਦੋਸਤੋ, ਸਿਆਲ 'ਚ ਗੋਭੀ ਜਿਹੜੀ ਉਹ ਵਧੀਆ ਆਉਂਦੀ ਹੈ, ਤੇ ਇਸ ਗਰਮੀ ਦੇ ਵਿੱਚ ਤੇ ਗੋਭੀ ਜਿਹੜੀ ਆ ਉਹ ਇੱਦਾਂ ਦੀ ਆਉਂਦੀ ਹੈ, ਪਰ ਖੈਰ ਚਲੋ ਬੜੀ ਫਰੈਸ਼ ਸੀ ਗੋਭੀ। ਇੱਧਰ ਜਸਕਰਨ ਹੋਣੀ ਲੱਗੇ ਹੋਏ ਆ ਜੀ ਆਪਣੀ ਡਰਾਇੰਗ ਬੁੱਕ ਦੇਖਣ, ਉਹਨੂੰ ਮਿਲ ਗਈ, ਉਹ ਦੇਖ ਰਿਹਾ ਸੀ ਕੀ ਕੀ ਬਣਾਇਆ, ਉਹਨੂੰ ਬਹੁਤ ਇੰਟਰਸਟ ਹੋ ਗਿਆ ਦੋਸਤੋ ਤੇ ਬੜੀ ਅੱਛੀ ਡਰਾਇੰਗ ਕਰਨ ਲੱਗ ਗਿਆ। ਤਾਂ ਅਸੀਂ ਸੋਚਿਆ ਏਟਥ ਕਲਾਸ ਦੇ ਨਾਲ ਨਾਲ ਇਹਨੂੰ ਆਰਟਿਸਟ ਬਣਾ ਦਈਏ ਇੱਕ, ਔਰ ਇਹ ਆਰਟ ਵਗੈਰਾ ਕਰਿਆ ਕਰੇਗਾ ਤੇ ਮੈਨੂੰ ਵੀ ਅੱਛਾ ਲੱਗੇਗਾ ਕਿ ਇੰਨੀ ਛੋਟੀ ਏਜ 'ਚ ਅੱਛਾ ਆਰਟਿਸਟ ਬਣ ਗਿਆ।
ਤੇ ਇਹਨੂੰ ਕਾਫੀ ਕਰੇਜ਼ ਹੈ ਸਿੰਚੈਨ, ਨੋਬਿਤਾ ਔਰ ਪਤਾ ਨਹੀਂ ਕੀ ਕੀ ਬਣਾਉਂਦਾ ਇਹ, ਕੋਈ ਸਮਝ ਨਹੀਂ ਆਉਂਦੀ ਤੇ ਬਣਾਉਂਦਾ ਰਹਿੰਦਾ ਹੈ। ਇੱਕ ਨਾ ਇਹਨੇ ਗੁਰੂ ਨਾਨਕ ਦੇਵ ਜੀ ਦੀ ਬਣਾਈ ਸੀਗੀ ਫੋਟੋ, ਬੜੀ ਅੱਛੀ ਬਣਾਈ ਸੀ ਤੇ ਮੈਂ ਉੱਥੇ ਹੀ ਆਪਣੇ ਸਟੋਪ 'ਤੇ ਮੈਂ ਬੈਠ ਜਾਂਦੀ ਹੁੰਦੀ ਹਾਂ ਨੀਚੇ ਤੇ ਫਿਰ ਕਰਦੀ ਹਾਂ ਕੰਮ। ਤੇ ਇੱਧਰ ਮੇਰਾ ਪਾਣੀ ਹੋ ਗਿਆ ਜੀ ਗਰਮ ਤੇ ਗਰਮ ਪਾਣੀ, ਇੱਧਰ ਮੇਰੀਆਂ ਵੈਜੀਟੇਬਲ ਸਾਰੀਆਂ ਵਾਸ਼ ਹੋ ਗਈਆਂ, ਮੈਂ ਲਈਆਂ ਸੀਗੀਆਂ, ਕੁਛ ਫਰੂਟਸ ਲਏ ਸੀ, ਕੁਛ ਵੈਜੀਟੇਬਲ ਲਈਆਂ, ਇਹਨਾਂ ਨੂੰ ਵਾਸ਼ ਕਰ ਲਿਆ ਕਿਉਂਕਿ ਦੁਬਾਰਾ ਵਾਸ਼ ਕਰਨ ਦੀ ਜ਼ਰੂਰਤ ਨਹੀਂ ਪੈਂਦੀ ਹੈਗੀ। ਫਿਰ ਮੈਂ ਕਟਿੰਗ ਕਰਕੇ ਵਾਸ਼ ਕਰ ਲੈਂਦੀ ਹੁੰਦੀ। ਇੱਧਰ ਡਾਕਟਰ ਸਾਹਿਬ ਬੈਠੇ ਸੀਗੇ, ਕਹਿੰਦੇ ਯਾਰ ਤੂੰ ਘੰਟਾ ਲਾ ਤਾ। ਮੈਂ ਕਿਹਾ ਇਹਨੂੰ ਇੰਨਾ ਹੀ ਟਾਈਮ ਲੱਗਣਾ ਜੇ ਅੱਛੀ ਚੀਜ਼ ਖਾਣੀ ਆ, ਸਿਹਤ ਨਾਲ ਖਿਲਵਾੜ ਨਹੀਂ ਕਰਨਾ। ਤੇ ਇੱਧਰ ਪਾਣੀ ਗਰਮ ਹੋ ਗਿਆ ਤੇ ਗੁਰਲੀਨ ਨੇ ਮੈਨੂੰ ਪਾਣੀ ਫੜਾਤਾ, ਮੈਂ ਸਾਰੀ ਗੋਭੀ ਇਹਦੇ ਵਿੱਚ ਪਾਈ ਤੇ ਇਹਨੂੰ ਦਸ ਕੁ ਮਿੰਟ ਡਿਪ ਰਹਿਣ ਦਿੱਤਾ। ਅੱਛੀ ਤਰ੍ਹਾਂ ਇਹਨੂੰ ਮਸਲੀ ਗਈ ਮੈਂ ਕਿ ਤਾਂ ਕਿ ਜੋ ਵੀ ਹੋਏ ਹੈ ਨਾ ਇਸ 'ਤੇ ਗਰਮ ਪਾਣੀ ਦੇ ਵਿੱਚ ਉਹ ਵਧੀਆ ਹੋ ਜਾਏਗੀ ਗੋਭੀ, ਹੁਣ ਸਾਫ਼ ਹੋ ਜਾਏਗੀ। ਤੇ ਪਾਣੀ ਨੂੰ ਹੱਥ ਨਹੀਂ ਲੱਗ ਰਿਹਾ ਸੀ ਕਿਉਂਕਿ ਬਹੁਤ ਜ਼ਿਆਦਾ ਗਰਮ ਸੀ। ਮੈਂ ਕਹਿ ਰਹੀ ਸੀ ਉਹ ਬਹੁਤ ਗਰਮ ਆ, ਬਹੁਤ ਗਰਮ ਆ। ਗੁਰਲੀਨ ਕਹਿ ਰਿਹਾ ਫਿਰ ਮਤ ਛੇੜੋ ਇਹਨੂੰ, ਰਹਿਣ ਦਿਓ। ਤੇ ਗੋਭੀ ਦੇ ਪਰੌਂਠੇ ਬਣਾਉਣ ਲਈ ਦੋਸਤੋ ਬਹੁਤ ਮਿਹਨਤ ਕਰਨੀ ਪੈਂਦੀ ਹੈ, ਇੱਦਾਂ ਹੀ ਨਹੀਂ ਬਣ ਜਾਂਦੇ ਪਰੌਂਠੇ। ਤੇ ਆਪਾਂ ਸਭ ਤੋਂ ਪਹਿਲਾਂ ਗੋਭੀ ਕੱਟੀ ਤੇ ਫਿਰ ਆਪਾਂ ਉਹਨਾਂ ਨੂੰ ਵਾਸ਼ ਕੀਤਾ, ਉਹ ਵੀ ਗਰਮ ਪਾਣੀ ਦੇ ਵਿੱਚ ਪੰਦਰਾਂ ਕੁ ਮਿੰਟ ਲਈ ਡਿਪ ਕਰਤਾ। ਫਿਰ ਉਹਨੂੰ ਵਾਸ਼ ਕਰਕੇ ਮੈਂ ਰੱਖ ਦਿੱਤਾ ਤਾਂ ਕਿ ਪਾਣੀ ਅੱਛੀ ਤਰ੍ਹਾਂ ਨਿਕਲ ਜੇ। ਇੱਧਰ ਜਸਕਰਨ ਹੁਣੀ ਆ ਕੇ ਬੈਠ ਗਏ ਸੀ ਤੇ ਮੈਂ ਕਿਹਾ ਪੁੱਤਰ ਜੀ ਤੁਸੀਂ ਕਿੱਧਰ ਆ ਗਏ? ਕਹਿੰਦਾ ਜਿਹੜੇ ਗੋਭੀ ਬਚੀ ਆ ਨਾ ਇਹਦੀ ਸਬਜ਼ੀ ਬਣਾਉਣੀ ਆ, ਉਹ ਵੀ ਕਟਿੰਗ ਕਟਿੰਗ ਕਰ ਦਿਓ। ਮੈਂ ਕਿਹਾ ਚੱਲ ਲਿਆ ਫੜਾ, ਉਹ ਵੀ ਕਰ ਦਿੰਦੇ। ਕਹਿੰਦਾ ਮੰਮਾ ਜੀ ਦਹੀਂ ਨਾਲ ਖਾਵਾਂਗੇ ਲੰਚ ਟਾਈਮ। ਮੈਂ ਠੀਕ ਹੈ। ਤੇ ਇਹ ਸੰਡੇ ਨੂੰ ਤੇ ਦੋਸਤੋ ਇਹ ਕੰਮ ਵੱਧਦੇ ਹੀ ਵੱਧਦੇ ਆ। ਤੇ ਇੱਧਰ ਗੋਭੀ ਹੋ ਗਈ ਹੈ ਜੀ ਸਾਡੀ ਤਿਆਰ ਪਰੌਂਠਿਆਂ ਲਈ ਤੇ ਇੱਧਰ ਦੂਸਰੀ ਕਟਿੰਗ ਜਿਹੜੀ ਸੀ ਉਹ ਵੀ ਗੋਭੀ ਹੋ ਗਈ ਹੈ ਤਿਆਰ। ਤੇ ਜਸਕਰਨ ਮੇਰੇ ਨਾਲ ਨੋਕ ਝੋਕ ਕਰ ਰਿਹਾ ਸੀ, ਕਾਫੀ ਪੰਗੇ ਲੈ ਰਿਹਾ ਸੀ। ਇਹਦੀ ਆਦਤ ਹੈ ਪੰਗੇ ਸ਼ੰਗੇ ਲੈਣ ਦੀ ਨਾ, ਤੇ ਬੜਾ ਤੰਗ ਕਰਦਾ ਹੈ ਮੈਨੂੰ। ਕਹਿੰਦਾ ਮੰਮਾ ਮੈਨੂੰ ਤੰਗ ਕਰਨ ਦਾ ਬੜਾ ਮਜ਼ਾ ਆਉਂਦਾ ਵਿੱਚ ਵਿੱਚ। ਪਰ ਹੈ ਸਮਝਦਾਰ ਬੱਚੇ। ਗੁਰਲੀਨ ਨੇ ਕਿਹਾ ਨਾ ਤੰਗ ਕਰ। ਕਹਿੰਦਾ ਮੈਂ ਆਪਣੀ ਮੰਮਾ ਨੂੰ ਕਰ ਰਿਹਾ, ਤੈਨੂੰ ਕੀ ਪ੍ਰੋਬਲਮ ਹੈ ਵਿੱਚ, ਕਿਉਂ ਬੋਲ ਰਹੀ ਹੈ ਦੀਦੀ, ਤੇਰਾ ਕੋਈ ਮਤਲਬ ਨਹੀਂ ਬੋਲਣ ਦਾ। ਤੇ ਮੈਂ ਕਿਹਾ ਚੁੱਪ ਕਰਕੇ ਯਾਰ ਆਪਣਾ ਕੰਮ ਕਰ ਤੂੰ, ਤੂੰ ਨਾ ਪੰਗੇ ਲਿਆ ਕਰ, ਸਿੱਧਾ ਬੈਠ ਕੇ ਇੱਥੇ ਮੇਰੇ ਲਾਗੇ ਬੈਠ ਗੱਲਾਂ ਕਰ, ਇੰਟਰਸਟਡ ਜੇ ਕੋਈ ਚੀਜ਼ ਆ ਤੇ ਪੁੱਛ। ਤੇ ਇੱਧਰੋਂ ਇਹਨੇ ਬੂਟੇ ਨੂੰ ਅਜੇ ਮੈਂ ਦੋ ਦਿਨ ਨਹੀਂ ਹੋਏ ਲਾਏ ਨੂੰ ਤੇ ਪੰਗੇ ਲੈਣ ਲੱਗਾ। ਮੈਂ ਕਿਹਾ ਰੱਖ ਇਹਨੂੰ ਉੱਥੇ। ਫਿਰ ਮੇਰੇ ਹੱਥ 'ਚ ਟੰਠਲ ਸੀਗਾ ਗੋਭੀ ਦਾ, ਉਹੀ ਲਾਇਆ ਮੈਂ। ਮੈਂ ਕਿਹਾ ਰੱਖ ਇਹਨੂੰ। ਫਿਰ ਟੰਠਲ ਟੰਠਲ ਗੁਰਲੀਨ ਵੱਲ ਆ ਗਿਆ, ਫਿਰ ਟੰਠਲ ਇਹਦੇ ਵੱਲ ਆ ਗਿਆ। ਬਸ ਇਹੀ ਚੀਜ਼ ਕਾਫੀ ਦੇਰ ਚੱਲਦੀ ਰਹੀ। ਗੁਰਲੀਨ ਇਹਦੇ ਵੱਲ ਮਾਰਿਆ ਤੇ ਇਹਨੇ ਗੁਰਲੀਨ ਦੇ ਵੱਲ ਮਾਰਿਆ ਤੇ ਗੁਰਲੀਨ ਫਿਰ ਕਹਿੰਦਾ ਕਿ ਮੈਂ ਹੁਣ ਨਹੀਂ ਮੰਮਾ ਮਾਰਨਾ, ਨਹੀਂ ਤਾਂ ਇਹਨੇ ਮੈਨੂੰ ਪਰੇਸ਼ਾਨ ਹੀ ਕਰਨਾ ਸਾਰਾ ਦਿਨ। ਤੇ ਦੇਖੋ ਇਹਨੇ ਤੋੜਾ ਫੋੜੀ ਕਰਕੇ ਪੂਰਾ ਖਲਾਰਾ ਪਾਤਾ। ਚਲੋ ਕੋਈ ਨਹੀਂ, ਅਜੇ ਝਾੜੂ ਪੋਚੇ ਲਾਉਣੇ ਸੀਗੇ, ਮੈਂ ਹੁਣ ਲਾਉਂਦੀ ਹਾਂ ਝਾੜੂ ਪੋਚੇ। ਅਜੇ ਤਾਂ ਇਹਦਾ ਚੱਲੀ ਜਾਂਦਾ, ਪੰਗੇ ਬਹੁਤ ਲੈਂਦਾ ਏ, ਬਹੁਤ ਪੰਗੇ ਲੈਂਦਾ ਹੈ।
ਤੇ ਪੰਗੇ ਲਈ ਜਾਂਦਾ ਏ, ਲਈ ਜਾਂਦਾ, ਇਹ ਨਹੀਂ ਹਟਦਾ ਹੁੰਦਾ ਪੰਗੇ ਲੈਣ ਨੂੰ। ਇਹ ਸਾਰਿਆਂ ਦਾ ਬੜਾ ਚਹੇਤਾ ਬੱਚਾ ਹੈ ਨਾ, ਇਸ ਕਰਕੇ ਬੜੇ ਪੰਗੇ ਲੈਂਦਾ ਹੈ। ਕਹਿੰਦਾ, "ਮੰਮਾ ਉੱਠੋ ਤੁਸੀਂ, ਮੇਰਾ ਸਿਰ ਨਵਾਓ।" ਦੋਸਤੋ, ਇਹਦੇ ਵਾਲ ਬਹੁਤ ਲੰਬੇ ਆ, ਤੁਹਾਨੂੰ ਕਿਸੇ ਦਿਨ ਇਹਦੇ ਵਲੌਗ 'ਚ ਦੱਸਾਂਗੇ, ਪਰ ਇਹ ਨਹਾਉਂਦਾ ਘੱਟ ਆ। ਮਤਲਬ ਕਿ ਵਾਰ-ਵਾਰ ਕਹਿਣਾ ਪੈਂਦਾ, "ਨਹਾ ਲਾ, ਨਹਾ ਲਾ", ਨਹਾ ਲੈਂਦਾ ਹੈ। ਸਿਰ ਨਹਾਉਣ 'ਚ ਬੜੀ ਪ੍ਰੋਬਲਮ ਆ। ਇੱਧਰ ਜੀ ਸਾਡੀ ਗੋਭੀ ਜਿਹੜੀ ਉਹ ਪਾਣੀ ਛੱਡ ਗਈ ਸੀ ਤੇ ਆਪਾਂ ਇਹਨੂੰ ਕਰ ਲਿਆ ਬਿਲੀਕਸ਼, ਤੇ ਬਿਲੀਕਸ਼ ਮੈਂ ਮੋਟਾ ਮੋਟਾ ਹੀ ਕਰਦੀ ਹੁੰਦੀ ਹਾਂ ਤਾਂ ਕਿ ਪਰੌਂਠੇ ਵਧੀਆ ਬਣਦੇ ਆ ਦੋਸਤੋ। ਇਹਦੇ 'ਚ ਪਾ ਲਿਆ ਮੈਂ ਨਮਕ, ਮਿਰਚ, ਮਸਾਲਾ ਤੇ ਥੋੜ੍ਹੇ ਜਿਹੇ ਚਿੱਲੀ ਫਲੇਕਸ, ਤੇ ਥੋੜ੍ਹੀ ਜਿਹੀ ਮੈਂ ਹੱਥ ਨਾਲ ਮਸਲ ਕੇ ਪਾਈ ਇਹਦੇ ਵਿੱਚ ਅਜਵਾਇਣ। ਤੇ ਆਪਾਂ ਜੀ ਪੇੜੇ ਨੂੰ ਲਿਆ ਵੇਲ ਅੱਛੀ ਤਰ੍ਹਾਂ ਤੇ ਇਹਨੂੰ ਚੁੰਡ ਲਾਂਗੇ, ਥੋੜ੍ਹਾ ਵੱਡਾ ਚੁੰਡਾਂਗੇ ਦੋਸਤੋ ਵੀ ਪਰੌਂਠਾ ਜਿਹੜਾ ਉਹ ਸਾਡਾ ਵਧੀਆ ਬਣ ਜੇ, ਇਹਦੀ ਸਟਫਿੰਗ ਜਿਹੜੀ ਹੈ ਇਹਦੇ 'ਚ ਪੈ ਜੇ। ਤੇ ਦੇਖੋ, ਮੈਂ ਫੇਰ ਇੱਕ ਵਾਰੀ ਇਹਨੂੰ ਮਤਲਬ ਨਿਚੋੜ ਕੇ ਜਿਹਨੂੰ ਕਹਿੰਦੇ ਹਾਂ ਆਪਾਂ, ਉਹ ਕਰਕੇ ਤੇ ਫੇਰ ਸਟਫਿੰਗ ਨੂੰ ਇਹਦੇ ਵਿੱਚ ਫਿਲ ਕੀਤਾ। ਤੇ ਦੋਸਤੋ, ਇਹਦੇ ਨਾਲ ਹੀ ਸਾਡੇ ਜੋਮੈਟੋ ਦਾ ਆਰਡਰ ਵੱਜ ਗਿਆ ਤੇ ਆਪਾਂ ਉਹ ਲੱਗ ਗਏ ਸੀ ਚੱਕਣ, ਥੋੜ੍ਹਾ ਜਿਹਾ ਪ੍ਰੋਬਲਮ ਆ ਗਈ ਵਿੱਚ। ਤੇ ਚਲੋ ਖੈਰ, ਸੌਰੀ ਦੋਸਤੋ। ਤੇ ਇਹ ਸਾਡੀ ਜਿਹੜੀ ਫਿਲਿੰਗ ਹੋ ਗਈ ਹੈ ਇਹਦੇ ਵਿੱਚ, ਤੇ ਹੁਣ ਆਪਾਂ ਇਹਨੂੰ ਅੱਛੀ ਤਰ੍ਹਾਂ ਬਣਾਵਾਂਗੇ। ਸਮੂਥਲੀ ਹੱਥਾਂ ਦੇ ਨਾਲ ਇਹਨੂੰ ਥੋੜ੍ਹਾ ਕਰਨਾ ਦੋਸਤੋ, ਥੋੜ੍ਹਾ ਜਿਹਾ ਵੱਡਾ ਕਰਕੇ ਤੁਸੀਂ ਵੇਲੋਗੇ ਤੇ ਬੜਾ ਪਿਆਰਾ ਵੇਲਿਆ ਜਾਂਦਾ ਹੈ। ਤੇ ਗੋਭੀ ਦੇ ਪਰੌਂਠੇ ਬਣਾਉਣੇ ਵੀ ਬੜੇ ਆਸਾਨ ਹੈ, ਪਨੀਰ ਦੇ ਵੀ ਇਸੇ ਤਰ੍ਹਾਂ ਬਣਦੇ ਆ ਤੇ ਓਨੀਅਨ ਦੇ ਵੀ ਇਸੇ ਤਰ੍ਹਾਂ ਬਣਦੇ ਆ ਦੋਸਤੋ ਪਰੌਂਠੇ, ਬਹੁਤ ਟੇਸਟੀ ਬਣਦਾ ਪਰੌਂਠਾ। ਤੇ ਗਰਮੀ ਦੇ ਵਿੱਚ ਕੌਣ ਕੌਣ ਖਾ ਲੈਂਦਾ ਵਾ ਜੀ ਗੋਭੀ ਦੇ ਪਰੌਂਠੇ? ਸਾਡੇ ਤਾਂ ਬਾਰਿਸ਼ ਹੋ ਰਹੀ ਸੀ ਤਾਂ ਦਿਲ ਕੀਤਾ, ਅਦਰਵਾਈਜ਼ ਕਿੱਥੇ ਆਇਲੀ ਚੀਜ਼ਾਂ ਖਾਣ ਨੂੰ ਦਿਲ ਕਰਦਾ ਦੋਸਤੋ। ਇਹ ਸਾਡਾ ਪਰੌਂਠਾ ਗਿਆ ਜੀ ਇਹਦੇ ਪੈ ਤਵੇ ਦੇ ਉੱਪਰ। ਹੁਣ ਆਪਾਂ ਇਹਦੇ ਤੇ ਕਰਾਂਗੇ ਜੀ ਘਿਓ ਦੀ ਬਾਰਿਸ਼, ਤੇ ਘਿਓ ਦੀ ਬਾਰਿਸ਼ ਹੋਣ ਤੋਂ ਬਾਅਦ ਇਹਨੂੰ ਫੇਰ ਇੱਕ ਵਾਰੀ ਪਲਟਾਂਗੇ ਜੀ। ਤੇ ਇਹ ਸਾਡਾ ਪਰੌਂਠਾ ਬਣ ਕੇ ਤਿਆਰ ਹੋ ਗਿਆ। ਦੇਖੋ ਕਿੰਨਾ ਅੱਛਾ ਪਰੌਂਠਾ ਬਣਿਆ ਦੋਸਤੋ। ਮੈਂ ਮੋਟੇ-ਮੋਟੇ ਪਰੌਂਠੇ ਨਹੀਂ ਬਣਾਉਂਦੀ, ਮੈਂ ਪਤਲੇ ਪਤਲੇ ਬਣਾਉਂਦੀ ਹਾਂ ਤਾਂ ਕਿ ਸਟਫਿੰਗ ਜਿਹੜੀ ਉਹ ਪੂਰੀ ਤਰ੍ਹਾਂ ਪੱਕ ਜਾਏ ਤੇ ਪਰੌਂਠਾ ਖਾਣ 'ਚ ਵੀ ਵਧੀਆ ਲੱਗੇ। ਤੇ ਉੱਧਰ ਆਪਾਂ ਰੱਖ ਦੇਣੀ ਹੈ ਚਾਹ ਦੋਸਤੋ, ਤੇ ਚਾਹ ਸਾਡੀ ਇੰਡਕਸ਼ਨ ਚੁੱਲ੍ਹੇ ਤੇ ਬਣ ਰਹੀ ਹੈ। ਚਾਹ ਦੇ ਨਾਲ ਪਰੌਂਠੇ ਚੱਲਣਗੇ ਜੀ, ਤੇ ਬੱਚੇ ਖਾਣਗੇ ਦਹੀਂ ਨਾਲ ਤੇ ਡਾਕਟਰ ਸਾਹਿਬ ਖਾਣਗੇ ਚਾਹ ਨਾਲ। ਇੱਕ ਪਰੌਂਠਾ ਬਣ ਗਿਆ ਦੋਸਤੋ, ਮਗਰੇ ਦੂਸਰਾ। ਦੇਖ ਲਓ ਵੀ ਸਟਫਿੰਗ ਵਧੀਆ ਹੋਵੇ ਤੇ ਪਰੌਂਠੇ ਬਹੁਤ ਸੋਹਣੇ ਗੋਲ ਮਿਲਦੇ ਆ। ਇੱਧਰ ਜਸਕਰਨ ਹੁਣੀ ਬਹਿ ਗਿਆ ਜੀ ਸਟੱਡੀ ਟੇਬਲ ਦੇ ਉੱਪਰ ਤੇ ਇਹ ਲੱਗ ਗਿਆ ਜੀ ਡਰਾਇੰਗ ਬਣਾਉਣ। ਤੇ ਡਰਾਇੰਗ ਦੇਖੋ ਕਿੰਨੀ ਇੰਟਰਸਟਿੰਗ ਬਣਾ ਰਿਹਾ ਜਸਕਰਨ। ਇਹਨੇ ਬਣਾਇਆ ਜੀ ਸਿੱਧੂ ਮੂਸੇ ਵਾਲਾ। ਕੱਲ੍ਹ ਇਹਨੇ ਦੋ ਬਣਾਏ, ਕਹਿੰਦਾ, "ਮੰਮਾ ਦੇਖੋ, ਇੱਕ ਥੋੜ੍ਹੇ ਵੱਡੇ, ਇੱਕ ਥੋੜ੍ਹੇ ਛੋਟੇ, ਦੋਨੋਂ ਅੱਛੀ ਹੈ।" ਮੈਨੂੰ ਤੇ ਬਹੁਤ ਅੱਛੀ ਲੱਗੀ ਦੋਸਤੋ, ਤੁਹਾਨੂੰ ਅੱਛੀ ਲੱਗੇਗੀ ਤਾਂ ਦੱਸਿਓ। ਤੇ ਦੋਸਤੋ, ਫੇਰ ਇਹ ਲੱਗ ਗਿਆ ਸੀ ਅੱਜ ਸਿੱਧੂ ਮੂਸੇ ਵਾਲੇ ਦੀ ਡਰਾਇੰਗ ਬਣਾਉਣ, ਤੇ ਇਹਨੂੰ ਕਾਫੀ ਇੰਟਰਸਟ ਹੈ ਤੇ ਮੈਨੂੰ ਵੀ ਇੰਟਰਸਟ ਹੋ ਰਿਹਾ ਸੀ ਕਿ ਮੈਂ ਵੀ ਸਿੱਖ ਲਵਾਂ। ਇੱਧਰ ਇਹਦੇ ਪੈਨ, ਪੈਨਸਲ, ਪਤਾ ਨਹੀਂ ਕਿੰਨਾ ਕੁ ਪੈਨ ਲੈਂਦਾ ਇਹ। ਜਦੋਂ ਦੇਖੋ ਕਹਿੰਦਾ ਮੇਰੇ ਤੋਂ ਪੈਨ ਨਹੀਂ ਹੈਗਾ। ਇੱਧਰ ਬਾਬਾ ਜੀ ਦੀ ਫੋਟੋ ਨਾਲ ਨਾਲ ਰੱਖਦਾ ਹੈ। ਬਾਬਾ ਵਡਭਾਗ ਸਿੰਘ ਜੀ ਨੂੰ ਅਸੀਂ ਮੰਨਦੇ ਹਾਂ ਜੀ, ਉਹਨਾਂ ਦੀ ਫੋਟੋ ਇਹਨੇ ਨਾਲ ਨਾਲ ਰੱਖਣੀ ਆ। ਇਹਦਾ ਉਹੀ ਸਮਾਲ ਫੈਨ ਫੇਵਰਟ ਹੈ ਜੀ, ਤੇ ਇਹ ਇਹਨੂੰ ਔਨ ਕਰਕੇ ਤੇ ਬੈਠ ਜਾਂਦਾ ਆਪਣੇ ਸਟੱਡੀ ਟੇਬਲ ਤੇ, ਜਦ ਕਿ ਉੱਪਰ ਪੱਖਾ ਚੱਲ ਵੀ ਰਿਹਾ, ਏਸੀ ਵੀ ਚੱਲ ਰਿਹਾ ਸਾਈਡ ਤੇ, ਬਟ ਇਹ ਬਾਰਿਸ਼ ਵਿੱਚ ਵੀ ਬੰਦ ਨਹੀਂ ਕਰਦਾ।
ਤੇ ਇਹ ਦੋਸਤੋ ਲੱਗਾ ਹੋਇਆ ਆਪਣੀ ਡਰਾਇੰਗ ਨੂੰ। ਮੈਂ ਕਿਹਾ ਆਪਣੀ ਕਿੱਟ ਦਿਖਾ ਮੈਨੂੰ, ਕਹਿੰਦਾ ਮੇਰੇ ਤੋਂ ਪੈਨ ਨਹੀਂ ਹੈਗੇ। ਮੈਂ ਕਿਹਾ ਕਿੱਟ ਦਿਖਾ। ਦੇਖੋ ਇਹਦੇ ਕੋਲ ਪੈਨ ਦੋਸਤੋ ਦਿਖਣ ਡੇ, ਤਿੰਨ, ਚਾਰ, ਪੰਜ, ਪੰਜ ਪੈਨ ਨੇ ਇਹਦੇ ਕੋਲ। ਔਰ ਇੱਧਰ ਵੇਖੋ, ਪੰਜ ਛੇ ਪੈਨਸਲਸ ਨਵੀਂ ਹੈ ਜਿਹੜੀ ਇਹਨੇ ਸ਼ਾਰਪ ਕਰਕੇ ਰੱਖੀ ਹੈ। ਕਹਿੰਦਾ ਨਹੀਂ, ਮੇਰੇ ਤੋਂ ਤਾਂ ਹੈ ਹੀ ਨਹੀਂ। ਮੈਂ ਕਿਹਾ ਕੀ ਇਹ ਪੈਨਸਲਸ ਨਹੀਂ ਇਹਦੇ? ਸ਼ਾਰਪਨਰ ਦੇਖੋ ਦੋ ਤਿੰਨ। ਔਰ ਇਹ ਦੇਖੋ ਦੋਸਤੋ, ਬੀਟਾਡੀਨ ਨਾਲ ਨਾਲ ਰੱਖਦਾ, ਥੋੜ੍ਹੀ ਚੋਟ ਲੱਗੀ ਤੇ ਉਹਦੇ ਉੱਪਰ ਲਗਾਉਂਦਾ। ਟੌਫੀਆਂ ਵੀ ਰੱਖੀਆਂ ਹੋਈਆਂ ਇਹਨੇ
ਤੇ ਆਪਣੀ ਕਿੱਟ ਨੂੰ ਪੂਰੀ ਤਰ੍ਹਾਂ ਫਿਲ ਕਰਕੇ ਰੱਖਦਾ ਹੈ। ਇੱਧਰ ਗੁਰਲੀਨ ਹੋਣੀ ਖਾਣ ਲੱਗ ਗਏ ਜੀ ਪਰੌਂਠੇ, ਤੇ ਗੁਰਲੀਨ ਨੂੰ ਮੈਂ ਪੁੱਛਿਆ ਕਿਵੇਂ ਦਾ, ਟੇਸਟੀ ਹੈ? ਤੇ ਕਹਿੰਦਾ ਹਾਂਜੀ ਟੇਸਟੀ ਹੈ, ਮੈਂ ਨਹੀਂ ਦਹੀਂ ਨਾਲ ਖਾਣਾ ਕਿਉਂਕਿ ਅੰਦਰ ਜਾ ਕੇ ਜੰਮ ਜਾਂਦਾ ਤੇ ਮੈਂ ਘਿਓ ਨਾਲ ਖਾਣਾ। ਮੈਂ ਕਿਹਾ ਠੀਕ ਹੈ, ਜਿੱਦਾਂ ਵੀ ਖਾਣਾ। ਕਹਿੰਦੇ ਬਹੁਤ ਟੇਸਟੀ ਬਣੇ ਮੰਮਾ, thank you so much, ਬਾਰਿਸ਼ 'ਚ ਮਜ਼ਾ ਆ ਗਿਆ ਪਰੌਂਠੇ ਖਾਣ ਦਾ। ਮੈਂ ਕਿਹਾ ਓਕੇ, ਚਲੋ ਠੀਕ ਹੈ ਦੋਸਤੋ, ਓਕੇ ਬਾਏ, ਲਾਈਕ ਸਬਸਕ੍ਰਾਈਬ ਜ਼ਰੂਰ ਕਰਨਾ।